ਤੋ ਕੰਮੋ ਦਾ ਵੱਧ ਗਿਆ ਕੰਮ ਤੇ ਦੇਖੋ ਕਿਵੇਂ ਲੀੜਿਆਂ ਦਾ ਢੇਰ ਲੱਗਿਆ ਪਿਆ। ਤੇ ਉਧਰ ਕੰਮੋ ਵਿਚਾਰੀ ਟੈਨਸ਼ਨ 'ਚ ਹੈ। ਕੰਮੋ, ਕਿੰਨੀ ਕੁ ਟੈਨਸ਼ਨ ਹੈ?
ਪਤਾ ਕਿੰਨੇ ਭਾਂਡੇ ਪਏ ਆ ਰਸੋਈ 'ਚ, ਗਾਹ ਪਾ ਰੱਖਿਆ ਗਾ। 2 ਦਿਨ ਹੋ ਗਏ ਮੈਂ ਸਫਾਈ ਨਹੀਂ ਕੀਤੀ, ਕੰਮ ਤੇ ਸੀ। ਤੇ ਅੱਜ ਸਵੇਰ ਦੇ ਬਾਹਰ ਵੀ ਦਿਖਾ ਦੇ ਕਿੰਨੇ ਕੱਪੜੇ ਧੋਤੇ ਪਏ ਆ ਮੰਜੇ ਤੇ।
ਠੀਕ ਹੈ ਜੀ।
ਇੰਨਾ ਖਲਾਰਾ।
ਲਓ ਜੀ, ਢੇਰ ਬਾਹਰ ਲੱਗਿਆ ਪਿਆ। ਅਸੀਂ
ਹਜੇ ਮੈਂ ਧੋਣਾ ਗਾ, ਘਰ ਧੋਣੀ ਆ ਹੁਣ, ਸਾਰਾ ਸਫਾਈਆਂ ਕਰੂੰਗੀ। ਦੇਖ ਲਓ ਖਲਾਰਾ ਕਿੰਨਾ ਗਾ, ਹੁਣ ਡੱਬੇ ਸਾਫ਼ ਕਰੂੰ ਸਾਰੇ।
ਕੰਮੋ ਨੂੰ ਕੰਮ ਦੀ ਟੈਨਸ਼ਨ ਹੈ ਨਾ।
ਹੋਰ।
ਕੰਮੋ, ਕਿੰਨੇ ਟਾਈਮ 'ਚ ਨਿਬੜ ਜੂ ਇਹ ਕੰਮ?
ਸਾਰਾ?
ਹਾਂ।
1 ਘੰਟੇ 'ਚ।
ਨਾ, 1 ਘੰਟਾ, 1 ਘੰਟੇ 'ਚ ਨਹੀਂ।
ਧੋ ਧੂ ਕੇ ਤੈਹਾਂ ਲਾਉਣ ਦਾ ਉਹ ਤਾਂ ਅੱਡ ਆ, ਤੈਹਾਂ ਤਾਂ ਸ਼ਾਮ ਨੂੰ ਲਾਉਂਗੀ।
ਅੱਛਾ।
ਵੀ ਧੋਆ ਧਵਾਈ ਦਾ ਨਿਬੜ ਜੂਗਾ।
ਅੱਛਾ, ਧੋਆ ਧਵਾਈ ਦਾ ਨਿਬੜ ਜੂ।
ਹਾਂ।
ਠੀਕ ਆ।
ਪਤਾ ਗੱਲ ਕੀ ਆ?
ਹਾਂ।
ਸੁੱਕ ਜੂ ਨਾਲੇ ਪੱਖੇ ਚੱਲੀ ਜਾਣਗੇ, ਅੰਦਰੋਂ ਧੋ ਦਾਂਗੇ ਸਾਰਾ, ਹਨਾ?
ਉਹ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਕੱਲ੍ਹ ਕਰ ਸੋ ਆਜ ਕਰ, ਆਜ ਕਰ ਸੋ ਅਬ। ਹੈਂ, ਤੂੰ ਕਹਿੰਦੀ ਹੁੰਦੀ ਆ ਤੜਕੇ ਆਥਣੇ ਕਰ ਲੂੰਗੀ, ਆਥਣ ਵਾਲਾ ਚੱਲ ਕੱਲ੍ਹ ਨੂੰ।
ਨਹੀਂ ਹੁੰਦਾ, ਠੀਕ ਹੈ ਨਾ? ਜਦੋਂ ਅਸੀਂ ਪਤਾ ਕੰਮ ਤੋਂ ਆਉਂਦੇ ਆ, ਹੈਂ, ਮੈਂ ਸਬਜ਼ੀ ਵੀ ਬਣਾਉਣੀ ਹੁੰਦੀ ਆ, ਰੋਟੀ ਵੀ ਬਣਾਉਣੀ ਹੁੰਦੀ ਆ, ਉਧਰੋਂ ਕਤੂਰੀਆਂ ਵੀ ਸਾਂਭਣੀਆਂ ਹੁੰਦੀਆਂ ਨੇ, ਤਿੰਨ ਤਿੰਨ ਜੀ ਹੋਰ ਆ ਸਾਡੇ ਘਰੇ, ਤੇ ਫਿਰ ਕੱਲਾ ਬੰਦਾ ਕਿੱਧਰ ਕਿੱਧਰ, ਕੱਪੜੇ ਵੀ ਧੋਣੇ ਹੁੰਦੇ ਆ, ਫਿਰ ਕੱਪੜੇ ਪ੍ਰੈਸ ਪ੍ਰੂਸ ਕਰਕੇ ਬੈਗ 'ਚ ਵੀ ਪਾਉਣੇ ਹੁੰਦੇ ਹੈਗੇ। ਬਈ ਨਾਲ ਹੀ ਹੁੰਦਾ, ਠੀਕ ਹੈ, ਜਨਾਨੀਆਂ ਦਾ ਕੰਮ ਅਗਲਾ ਘੱਟ ਸਮਝ ਲੈਂਦਾ ਗਾ, ਪਰ ਬਾਹਲਾ ਹੁੰਦਾ ਗਾ।
ਅੱਛਾ, ਠੀਕ ਆ। ਲੈ ਵੀ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕਿੰਨੇ ਟਾਈਮ ਦਾ ਕੰਮ ਆ ਇਹ, ਜਿਹੜੀਆਂ ਮੇਰੀਆਂ ਭੈਣਾਂ ਚੈਨਲ ਤੇ ਜੁੜੀਆਂ ਹੋਈਆਂ, ਵੀ ਕੰਮੋ ਨੂੰ ਤਾਂ ਇਹ ਕੰਮ ਬਾਹਲੇ ਲੱਗਦੇ ਆ, ਹਨਾ?
ਬਈ ਇਹ ਨਹੀਂ, ਬਾਹਲੇ ਨਹੀਂ। ਜੇ ਮੈਂ ਘਰਾਂ ਦਾ ਕੰਮ ਕੁਛ ਵੀ ਨਹੀਂ ਹੈਗਾ, ਜਦੋਂ ਸਵੇਰੇ ਕੰਮ ਤੇ ਜਾਣਾ, 8 ਵਜੇ ਰਾਤ ਨੂੰ ਕੰਮ ਤੋਂ ਵਾਪਸ ਆਉਣਾ, ਤੇ ਫੇਰ ਤਾਂ ਬਈ ਕੰਮ ਤੋਂ ਜ਼ਿਆਦਾ ਹੀ ਲੱਗੂ ਬੰਦੇ ਨੂੰ ਕੰਮ ਵੀ, ਸਾਰੀ ਦਿਹਾੜੀ ਫੇਰ ਸ਼ੂਟ ਕਰੀ ਗਏ, ਰਾਤ ਨੂੰ ਫੇਰ ਆ ਕੇ ਕੰਮ।